ਜੇਕਰ ਤੁਸੀਂ ਇਹ ਸਾਰੀਆਂ ਗੱਲਾਂ ਕਰੋ ਤਾਂ ਤੁਸੀਂ chadikla 'ਚ ਹੀ ਰਹੋਗੇ, ਅਤੇ ਜੇਕਰ ਤੁਸੀਂ ਨੌ ਵਜੇ ਉੱਠਦੇ ਹੋ ਤਾਂ ਤੁਸੀਂ chadikla ਵਿੱਚ ਬੜੀ ਮੁਸ਼ਕਲ ਨਾਲ ਹੀ ਹੋਵੋਗੇ, chadikla ਵਿੱਚ ਨਹੀਂ ਆ ਸਕਦੇ। ਸਵੇਰ ਜਿਹੜੀ ਹੈ ਨਾ ਬੜੀ ਇੰਪੋਰਟੈਂਟ ਹੈ, ਤੁਹਾਨੂੰ ਤਰਸ ਦੀ ਨਹੀਂ, ਤੁਹਾਨੂੰ ਪ੍ਰਸ਼ੰਸਾ ਦੀ ਲੋੜ ਹੈ। ਉੱਥੇ ਜਾਓ ਜਿੱਥੇ ਰੌਣਕ ਹੈ। chadikla ਦੇ ਵਿੱਚ ਹੋਣ ਵਾਸਤੇ ਇੱਕ ਤਾਂ ਆਪਣੀ ਖੁਰਾਕ ਦਾ ਜ਼ਰੂਰ ਧਿਆਨ ਰੱਖੋ। ਜੇਕਰ ਹਰ ਵੇਲੇ ਤੁਸੀਂ ਆਪਣੇ ਦਰਦਾਂ ਦੀਆਂ, ਆਪਣੇ ਦੁੱਖਾਂ ਦੀਆਂ, ਆਪਣੀਆਂ ਬਿਮਾਰੀਆਂ ਦੀਆਂ ਗੱਲਾਂ ਕਰਦੇ ਰਹੋਗੇ, ਕੋਈ ਬੰਦਾ ਤੁਹਾਨੂੰ ਪਸੰਦ ਨਹੀਂ ਕਰੇਗਾ। ਬਹੁਤੇ ਲੋਕ ਇਹ ਚਾਹੁੰਦੇ ਆ ਕਿ ਕੋਈ ਬੰਦਾ ਜਿਹੜਾ ਨਾ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਦੀ ਪ੍ਰਸ਼ੰਸਾ ਕਰਦਾ ਰਹੇ, ਇਸ ਨਾਲ ਉਹ ਮੋਟੀਵੇਟ ਹੁੰਦੇ ਆ। ਇਹ ਬੜਾ ਭੈੜਾ ਤਰੀਕਾ ਹੈਗਾ। ਕਈ ਬੰਦੇ ਜਿਹੜੇ ਹੁੰਦੇ ਨਾ ਪੰਜ ਸੱਤ ਮਿੰਟ ਤਾਂ ਠੀਕ ਹੁੰਦੇ ਹਨ, ਫਿਰ ਉਹ ਆਪਣੇ ਪੁਰਾਣੇ ਗਿਲੇ ਸ਼ਿਕਵੇ ਲੈ ਬੈਠਦੇ ਹਨ। ਮੇਰੇ ਪਿਤਾ ਜੀ ਨੇ ਮੇਰੇ ਵਾਸਤੇ ਕੁਛ ਨਹੀਂ ਕੀਤਾ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਇਹ ਨਹੀਂ ਕੀਤਾ। ਜਦੋਂ ਦਸ ਬੰਦੇ ਤੁਹਾਨੂੰ ਇਹ ਗੱਲ ਕਹਿਣਗੇ ਕਿ ਤੁਸੀਂ ਬਿਮਾਰ ਲੱਗਦੇ ਹੀ ਨਹੀਂ, ਤੁਸੀਂ ਆਪਣੇ ਆਪ ਨੂੰ ਬਿਮਾਰ ਸਮਝਣਾ ਹੀ ਬੰਦ ਕਰ ਦਿਓਗੇ। ਸਤਿ ਸ੍ਰੀ ਅਕਾਲ ਪਿਆਰੇ ਸਰੋਤਿਓ, ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਹੈ, ਉਹ ਇਹ ਜਾਣਨਾ ਚਾਹੁੰਦੇ ਆ ਕਿ ਅਸੀਂ chadikla ਵਿੱਚ ਕਿਵੇਂ ਰਹੀਏ। ਪਹਿਲੀ ਗੱਲ ਤਾਂ ਇਹ ਕਿ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ, ਤੁਸੀਂ ਕੀ ਸਮਝਦੇ ਹੋ chadikla ਤੋਂ ਕੀ ਮਤਲਬ ਹੈਗਾ? chadikla ਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਜੈਕਾਰੇ ਮਾਰੋ, ਜੈਕਾਰੇ ਬੋਲੋ ਜਾਂ ਨਾਅਰੇ ਲਾਓ ਜਾਂ ਛਾਲਾਂ ਮਾਰੋ, ਇਹ chadikla ਨਹੀਂ ਹੈ। chadikla ਜੇ ਤੁਸੀਂ ਆਪਣਾ ਕੰਮ ਠੀਕ ਢੰਗ ਨਾਲ ਕਰ ਰਹੇ ਹੋ ਤਾਂ ਤੁਸੀਂ chadikla ਵਿੱਚ ਹੋ। ਮਰੀਜ਼ ਦਾ ਕੰਮ ਕੀ ਹੈ? ਮਰੀਜ਼ ਦਾ ਕੰਮ ਆਰਾਮ ਕਰਨਾ, ਵਕਤ ਸਿਰ ਦਵਾਈ ਲੈਣਾ। ਜੇ ਉਹ ਆਰਾਮ ਕਰੇਗਾ ਡਾਕਟਰ ਦੇ ਦੱਸੇ ਅਨੁਸਾਰ ਅਤੇ ਵਕਤ ਸਿਰ ਦਵਾਈ ਲਏਗਾ ਤਾਂ ਉਹ ਬੜੀ ਜਲਦੀ chadikla ਵਿੱਚ ਹੋ ਜਾਏਗਾ। ਉਹਦਾ ਜਿਹੜਾ ਢਹਿੰਦੀ ਕਲਾ ਹੈਗੀ ਆ ਉਹ ਆਟੋਮੈਟਿਕਲੀ ਜਿਹੜੀ ਹੈ ਦੂਰ ਹੋ ਜਾਏਗੀ। ਇਸੇ ਤਰੀਕੇ ਨਾਲ ਵਿਦਿਆਰਥੀ ਜੇਕਰ ਪੜ੍ਹਾਈ ਕਰਦਾ, ਵਿਦਿਆਰਥੀ ਦਾ ਕੰਮ ਪੜ੍ਹਾਈ ਕਰਨਾ ਹੈਗਾ। ਜੇ ਉਹ ਪੜ੍ਹਾਈ ਕਰਦਾ, ਇਹ ਨਹੀਂ ਹੈ ਕਿ ਉਹ ਪਿਆਰ ਕਰਨ ਲੱਗ ਜਾਵੇ ਕਿਸੇ ਨੂੰ ਅਤੇ ਪੜ੍ਹਾਈ ਨੂੰ ਇਗਨੋਰ ਕਰਨਾ ਸ਼ੁਰੂ ਕਰ ਦੇਵੇ। ਮਤਲਬ ਉਹ ਉੱਥੇ ਪੜ੍ਹਨ ਵਾਸਤੇ ਗਿਆ, ਪੜ੍ਹਨ ਨੂੰ ਜੇਕਰ ਨੰਬਰ ਵਨ 'ਤੇ ਰੱਖੇਗਾ, ਪਿਆਰ ਵੀ ਭਾਵੇਂ ਕਿਸੇ ਨੂੰ ਕਰੇ ਪਰੰਤੂ ਪਿਆਰ ਨੰਬਰ ਦੋ 'ਤੇ ਰੱਖੇ। ਜੇਕਰ ਉਹ ਪਿਆਰ ਨੂੰ ਨੰਬਰ ਵਨ 'ਤੇ ਰੱਖ ਲਏਗਾ ਤਾਂ ਉਸ ਨਾਲ ਉਹ ਉਹਦੇ ਵਿੱਚ ਚਿੰਤਾ ਪੈਦਾ ਹੋਏਗੀ, ਕਿਉਂਕਿ ਬਾਕੀ ਸਾਰੇ ਜਿਹੜੇ ਆ ਉਹ ਪੜ੍ਹਾਈ ਕਰ ਰਹੇ ਹੋਣਗੇ ਅਤੇ ਉਹ ਜਿਹੜਾ ਹੈ ਉਹ ਘੁੰਮਣ ਘੇਰੀ ਦੇ ਵਿੱਚ ਪਿਆ ਹੋਏਗਾ। ਇਸ ਕਰਕੇ ਉਹ ਢਹਿੰਦੀ ਕਲਾ ਵਿੱਚ ਹੋਏਗਾ। ਉਸ ਵਾਸਤੇ ਇਲਾਜ ਇਹੀ ਹੈ ਕਿ ਉਹ ਪੜ੍ਹਾਈ ਨੂੰ ਤਰਜੀਹ ਦੇਵੇ, ਪਿਆਰ ਵੀ ਕਰੇ, ਪਰੰਤੂ ਨੰਬਰ ਵਨ 'ਤੇ ਪੜ੍ਹਾਈ ਨੂੰ ਰੱਖੇ। chadikla ਦਾ ਮਤਲਬ ਹੈ ਸਵੇਰੇ ਕਿੰਨੇ ਵਜੇ ਉੱਠਦੇ ਹੋ ਤੁਸੀਂ? ਸੂਰਜ ਜਿਹੜਾ ਹੈ ਨਾ, ਉਹ ਕਿਸੇ ਪਰਪਸ ਦੇ ਨਾਲ ਆਉਂਦਾ ਹੈਗਾ। ਜਿਹੜਾ ਚਾਨਣਾ ਹੁੰਦਾ ਨਾ, ਚਾਨਣਾ ਤੁਹਾਨੂੰ ਜਗਾਉਣ ਵਾਸਤੇ ਹੈਗਾ। ਅਤੇ ਜੇਕਰ ਤੁਸੀਂ ਨੌ ਵਜੇ ਉੱਠਦੇ ਹੋ ਤਾਂ ਤੁਸੀਂ chadikla ਵਿੱਚ ਬੜੀ ਮੁਸ਼ਕਲ ਨਾਲ ਹੀ ਹੋਵੋਗੇ, chadikla ਵਿੱਚ ਨਹੀਂ ਆ ਸਕਦੇ। chadikla ਵਿੱਚ ਤਾਂ ਆਉਂਗੇ ਜੇਕਰ ਤੁਸੀਂ ਸਵੇਰੇ ਉੱਠੋ, ਸਵੇਰੇ ਉੱਠੋ, ਕਿਸੇ ਦੋਸਤ ਯਾਰ ਦੇ ਨਾਲ, ਦੋਸਤਾਂ ਦੇ ਨਾਲ ਸੈਰ ਵਗੈਰਾ ਕਰਨ ਜਾਓ, ਕੁਦਰਤ ਨੂੰ ਦੇਖੋ। ਸਵੇਰ ਜਿਹੜੀ ਹੈ ਨਾ, ਬੜੀ ਇੰਪੋਰਟੈਂਟ ਹੈ। ਸਵੇਰ ਸਾਨੂੰ ਖੁਸ਼ ਰੱਖਦੀ ਹੈ, ਸਵੇਰ chadikla 'ਚ ਰੱਖਦੀ ਹੈ। ਕਿਉਂ chadikla 'ਚ ਰੱਖਦੀ ਹੈ? ਸਵੇਰ ਦੇ ਵਿੱਚ ਆਕਸੀਜਨ ਦੀ ਸਪਲਾਈ ਵਧੀ ਹੋਈ ਹੁੰਦੀ ਹੈ। ਉਹ ਆਕਸੀਜਨ ਦੀ ਵਧੀ ਹੋਈ ਸਪਲਾਈ ਜਿਹੜੀ ਹੈ, ਉਹ ਸਾਡੀ ਖੁਰਾਕ ਹੁੰਦੀ ਹੈ। ਬੰਦੇ ਨੂੰ ਜੋ ਚੀਜ਼ ਚਾਹੀਦੀ ਹੈ ਨਾ, ਉਹ ਆਕਸੀਜਨ ਹੈ। ਇਹ ਯੋਗਾ ਵੀ ਜਿਹੜਾ ਹੈ ਨਾ, ਇਹ ਵੀ ਇਹੀ ਗੱਲ ਕਹਿੰਦਾ ਹੈਗਾ ਕਿ ਤੁਸੀਂ ਕਸਰਤ ਕਰੋ, ਕਸਰਤ ਦੇ ਨਾਲ ਤੁਹਾਡੀ ਆਕਸੀਜਨ ਅੰਦਰ ਜ਼ਿਆਦਾ ਜਾਏਗੀ, ਅੰਦਰ ਆਕਸੀਜਨ ਜ਼ਿਆਦਾ ਜਾਏਗੀ ਤਾਂ ਤੁਸੀਂ ਆਪੇ ਖਿੜ ਜਾਓਗੇ। ਜੇਕਰ ਬੰਦੇ ਨੂੰ ਠੰਡੀ ਠੰਡੀ ਹਵਾ ਆ ਰਹੀ ਹੋਵੇ ਗਰਮੀ ਦੇ ਮੌਸਮ ਦੇ ਵਿੱਚ, ਸਵੇਰੇ ਉਹ ਸੈਰ ਕਰ ਰਿਹਾ ਹੋਵੇ ਤਾਂ ਉਹ chadikla 'ਚ ਹੋਊਗਾ। chadikla 'ਚ ਜਦੋਂ ਉਹ ਹੋਏਗਾ ਤਾਂ ਜਦੋਂ ਵਾਪਸ ਆਏਗਾ, ਉਹ ਬਹੁਤਾ ਇੱਧਰੋਂ ਉੱਠ ਕੇ ਉੱਧਰ ਬਹਿ ਜਾਣਾ, ਉੱਧਰੋਂ ਉੱਠ ਕੇ ਉੱਧਰ ਬਹਿ ਜਾਣ ਵਾਲਾ ਕੰਮ ਨਹੀਂ ਕਰੇਗਾ। ਉਹ ਨਹਾਏਗਾ, ਨਹਾ ਕੇ ਤਿਆਰ ਹੋਏਗਾ, ਤਿਆਰ ਹੋ ਕੇ ਉਸ ਨੂੰ ਆਪਣੇ ਇੰਪੋਰਟੈਂਟ ਹੋਣ ਦੀ ਭਾਵਨਾ ਪੈਦਾ ਹੋਏਗੀ। ਕੀ ਤੁਸੀਂ ਆਪਣੇ ਆਪ ਨੂੰ ਮਹੱਤਵਪੂਰਨ ਸਮਝਦੇ ਹੋ? ਮਹੱਤਵਪੂਰਨ ਤਾਂ ਸਮਝੋਗੇ ਜੇਕਰ ਤੁਸੀਂ ਸਵੇਰੇ ਜਾਗਦੇ ਹੋ, ਸਵੇਰੇ ਉੱਠ ਕੇ ਤਿਆਰ ਹੁੰਦੇ ਹੋ, ਠੀਕ ਢੰਗ ਦੇ ਕੱਪੜੇ ਪਾਉਂਦੇ ਹੋ, ਠੀਕ ਵਕਤ 'ਤੇ ਨਾਸ਼ਤਾ ਕਰਦੇ ਹੋ, ਠੀਕ ਵਕਤ 'ਤੇ ਕੰਮ ਵਾਲੀ ਜਗ੍ਹਾ 'ਤੇ ਪਹੁੰਚਦੇ ਹੋ, ਠੀਕ ਵਕਤ 'ਤੇ ਪੜ੍ਹਾਈ ਕਰਦੇ ਹੋ। ਜੇਕਰ ਤੁਸੀਂ ਇਹ ਸਾਰੀਆਂ ਗੱਲਾਂ ਕਰੋ ਤਾਂ ਤੁਸੀਂ chadikla 'ਚ ਹੀ ਰਹੋਗੇ। ਮੈਂ ਇਹ ਗਰੰਟੀ ਦਿੰਦਾ ਹੈਗਾ, ਇਹਨਾਂ ਦੇ ਹੁੰਦਿਆਂ ਤੁਹਾਡੇ ਵਿੱਚ ਢਹਿੰਦੀ ਕਲਾ ਨਹੀਂ ਪੈਦਾ ਹੋਏਗੀ। ਲੋਕਾਂ ਦੀਆਂ ਸਮੱਸਿਆਵਾਂ ਸੁਣੋ। ਬਹੁਤ ਸਾਰੇ ਲੋਕ ਜਿਹੜੇ ਹਨ ਨਾ, ਉਹ ਢਹਿੰਦੀ ਕਲਾ ਵਿੱਚ ਨਹੀਂ ਹੁੰਦੇ, ਉਹ ਜਾਣ ਕੇ ਬਣੇ ਹੋਏ ਹੁੰਦੇ ਹਨ ਉਵੇਂ। ਉਹ ਕਈਆਂ ਨੂੰ ਕਹਿਣਗੇ ਮੈਂ ਬੜਾ ਦੁਖੀ ਹਾਂ, ਮੇਰੇ ਘਰ ਵਾਲੇ ਜਿਹੜੇ ਹਨ ਉਹ ਮੈਨੂੰ ਬੜਾ ਤੰਗ ਕਰਦੇ ਹਨ, ਮੇਰੀ ਘਰ ਵਾਲੀ ਜਿਹੜੀ ਹੈਗੀ ਆ ਉਹ ਇਵੇਂ ਕਰਦੀ ਹੈ, ਉਹ ਕਰਦੀ ਹੈ। ਉਹ ਅਸਲ 'ਚ ਤਰਸ ਭਾਲਦੇ ਹਨ, ਤਰਸ, ਪਿੱਟੀ, ਤਰਸ ਭਾਲਦੇ ਹਨ। ਮਤਲਬ ਕਹਿਣ ਦਾ ਹੈ ਕਿ ਉਹ ਇਸ ਢੰਗ ਨਾਲ ਇੰਪੋਰਟੈਂਟ ਬਣਨਾ ਚਾਹੁੰਦੇ ਹਨ। ਹੁਣ ਤਾਂ ਡਾਕਟਰ ਵੀ ਮਰੀਜ਼ਾਂ ਨੂੰ ਕਹਿੰਦੇ ਹਨ ਕਿ ਸਵੇਰੇ ਤਿਆਰ ਹੋਵੋ। ਤਿਆਰ ਤਿਆਰ ਹੋਣ ਦਾ ਮਤਲਬ ਇਹ ਹੈ ਕਿ ਜਿਹੜਾ ਵੀ ਤੁਹਾਨੂੰ ਮਿਲਣ ਆਵੇ, ਜਿਹੜਾ ਵੀ ਤੁਹਾਨੂੰ ਵੇਖੇ, ਉਹ ਕਹੇ ਤੁਸੀਂ ਤਾਂ ਬਿਮਾਰ ਲੱਗਦੇ ਹੀ ਨਹੀਂ। ਜਦੋਂ ਦਸ ਬੰਦੇ ਤੁਹਾਨੂੰ ਇਹ ਗੱਲ ਕਹਿਣਗੇ ਕਿ ਤੁਸੀਂ ਬਿਮਾਰ ਲੱਗਦੇ ਹੀ ਨਹੀਂ, ਤੁਸੀਂ ਆਪਣੇ ਆਪ ਨੂੰ ਬਿਮਾਰ ਸਮਝਣਾ ਹੀ ਬੰਦ ਕਰ ਦਿਓਗੇ, ਕਿਉਂਕਿ ਦੂਜੇ ਜੋ ਕੋਈ ਤੁਹਾਨੂੰ ਕਹਿੰਦੇ ਹਨ ਉਹਦਾ ਤੁਹਾਡੇ 'ਤੇ ਅਸਰ ਹੁੰਦਾ।
ਇਸੇ ਢੰਗ ਦੇ ਨਾਲ ਜੇਕਰ ਤੁਸੀਂ ਤਿਆਰ ਹੋਏ ਹੋਵੋ, ਹਰ ਬੰਦਾ ਤੁਹਾਨੂੰ ਪਸੰਦ ਕਰੇਗਾ, ਹਰ ਬੰਦਾ ਤੁਹਾਡੇ ਨੇੜੇ ਆਉਣਾ ਚਾਹੇਗਾ। ਸੋ ਦੂਜਿਆਂ ਨਾਲ ਚੰਗਾ ਵਿਹਾਰ ਕਰੋ, ਉਹ ਆਪੇ ਤੁਹਾਡੀ ਪ੍ਰਸ਼ੰਸਾ ਕਰਨਗੇ। ਤੁਹਾਨੂੰ ਤਰਸ ਦੀ ਨਹੀਂ, ਤੁਹਾਨੂੰ ਪ੍ਰਸ਼ੰਸਾ ਦੀ ਲੋੜ ਹੈ। ਔਰਤਾਂ ਜਿਹੜੀਆਂ ਹੈਗੀਆਂ ਉਹ ਵਿਟਾਮਿਨ ਨਹੀਂ ਲੈਂਦੀਆਂ, ਉਹ ਟੌਨਿਕ ਵੀ ਨਹੀਂ ਲੈਂਦੀਆਂ, ਉਹਨਾਂ ਨੂੰ ਕੰਪਲੀਮੈਂਟਸ ਜਿਹੜੇ ਨਾ ਉਹਦੇ ਨਾਲ ਹੀ ਉਹ ਜਿਹੜੀ ਹੈ ਉਹ ਉੱਡਦੀਆਂ ਫਿਰਦੀਆਂ ਹੈਗੀਆਂ ਜਿਹਨੂੰ ਕਹਿੰਦੇ। ਸੋ ਤੁਸੀਂ ਵੇਖੋਗੇ ਕਿ ਸਮਾਗਮ ਦੇ ਵਿੱਚ ਔਰਤਾਂ ਜਿਹੜੀਆਂ chadikla 'ਚ ਹੀ ਹੁੰਦੀਆਂ, ਕਿਉਂਕਿ ਆਲੇ ਦੁਆਲੇ ਰੌਣਕ ਹੁੰਦੀ ਹੈ। ਉੱਥੇ ਜਾਓ ਜਿੱਥੇ ਰੌਣਕ ਹੈ, ਉਹ ਕੰਮ ਕਰੋ ਜਿਹਦੇ ਵਿੱਚ ਹੋਰ ਬੰਦੇ ਜਿਹੜੇ ਹਨ ਉਹ ਕੰਮ ਕਰ ਰਹੇ ਹਨ। ਦੂਜਿਆਂ ਵਾਂਗ ਜਦੋਂ ਵਿਹਾਰ ਕਰੋਗੇ ਤਾਂ ਤੁਸੀਂ ਆਟੋਮੈਟਿਕਲੀ ਤੁਸੀਂ ਸੁਭਾਵਿਕ ਹੀ chadikla ਵਿੱਚ ਹੋ ਜਾਓਗੇ। chadikla ਦੇ ਵਿੱਚ ਹੋਣ ਵਾਸਤੇ ਇੱਕ ਤਾਂ ਆਪਣੀ ਖੁਰਾਕ ਦਾ ਜ਼ਰੂਰ ਧਿਆਨ ਰੱਖੋ। ਪੰਜਾਬ ਦੇ ਵਿੱਚ ਇਸ ਵੇਲੇ ਢਹਿੰਦੀ ਕਲਾ ਇਸ ਕਰਕੇ ਹੈ ਕਿ ਨਸ਼ਿਆਂ ਦਾ ਇਤਨਾ ਸੇਵਨ ਹੈ, ਇਤਨੀ ਵਰਤੋਂ ਕੀਤੀ ਜਾ ਰਹੀ ਹੈ ਕਿ ਬੰਦੇ ਦੇ ਵਿੱਚ ਖੁਸ਼ ਰਹਿਣ ਦਾ ਹੌਸਲਾ ਹੀ ਨਹੀਂ ਹੈ। ਸੋ ਆਪਣਾ ਕੰਮ ਕਰੋ, ਕੁਝ ਬਣੋ, ਵਿਕਾਸ ਕਰੋ, ਪ੍ਰੋਗਰਾਮ ਬਣਾਓ। ਇੱਕ ਮਹੀਨੇ ਦੇ ਵਿੱਚ ਮੈਂ ਇਹ ਕੁਝ ਕਰਨਾ, ਇੱਕ ਸਾਲ ਦੇ ਵਿੱਚ ਮੈਂ ਇਹ ਕੁਝ ਕਰਨਾ, ਦੋ ਸਾਲ ਦੇ ਵਿੱਚ ਮੈਂ ਇਹ ਕੋਰਸ ਕਰਨਾ, ਤਿੰਨ ਸਾਲ ਦੇ ਵਿੱਚ ਮੈਂ ਇਹ ਕੰਮ ਮੁਕਾਉਣਾ ਹੈ। ਸੋ ਇਸ ਤਰ੍ਹਾਂ ਤੁਸੀਂ chadikla 'ਚ ਰਹੋਗੇ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਕੈਦੀ ਹੁੰਦੇ ਆ ਨਾ, ਉਹ ਵੀ chadikla 'ਚ ਰਹਿੰਦੇ ਆ। ਕਿਵੇਂ? ਮੈਨੂੰ ਯਾਦ ਆ, ਮੈਂ ਕਿਸੇ ਵੇਲੇ ਕਿਸੇ ਮੋਰਚੇ ਦੇ ਵਿੱਚ ਜੇਲ੍ਹ ਦੇ ਵਿੱਚ ਸੀ, ਉੱਥੇ ਇੱਕ ਆਦਮੀ ਸੀ, ਉਹਨੂੰ ਵੀਹ ਸਾਲ ਦੀ ਕੈਦ ਹੋਈ ਹੋਈ ਸੀ। ਉਹ ਬੜਾ chadikla 'ਚ ਰਹਿੰਦਾ ਸੀ। ਉਹ ਕਿਹਾ ਕਰਦਾ ਸੀ ਕਿ ਜਦੋਂ ਮੈਂ ਕੈਦ ਕੱਟ ਕੇ ਜਾਵਾਂਗਾ ਤਾਂ ਮੈਂ ਆਪਣੀਆਂ ਪੋਤੀਆਂ ਦੇ ਵਿਆਹ ਕਰਨੇ ਆ। ਉਸਨੇ ਆਪਣੇ ਸਾਹਮਣੇ ਉਦੇਸ਼ ਮਿੱਥਿਆ ਹੋਇਆ ਸੀ ਕਿ ਮੈਂ ਆਪਣੇ ਪੋਤੀਆਂ ਆਪਣੀਆਂ ਪੋਤੀਆਂ ਦੇ ਵਿਆਹ ਕਰਨੇ ਹੈਗੇ। ਕੋਈ ਉਦੇਸ਼ ਮਿੱਥ ਕੇ ਜ਼ਿੰਦਗੀ ਜੀਵੋ। ਤੁਹਾਡਾ ਕੀ ਕੋਈ ਪ੍ਰੋਗਰਾਮ ਹੈ? ਤੁਹਾਡੀ ਕੋਈ ਵਿਉਂਤ ਹੈ? ਤੁਹਾਡਾ ਕੋਈ ਉਦੇਸ਼ ਹੈ? ਤੁਹਾਡਾ ਕੋਈ ਨਿਸ਼ਾਨਾ ਹੈ? ਉਸ ਨੂੰ ਲਿਖੋ, ਲਿਖ ਕੇ ਸਾਹਮਣੇ ਰੱਖੋ ਕਿ ਇਹ ਮੇਰਾ ਨਿਸ਼ਾਨਾ ਹੈ। ਸੋ ਉਹ ਨਿਸ਼ਾਨਾ ਜਿਹੜਾ ਹੈ ਤੁਹਾਨੂੰ chadikla 'ਚ ਰੱਖੇਗਾ, ਤੁਹਾਨੂੰ ਭਟਕਣ ਨਹੀਂ ਦੇਵੇਗਾ। ਦੂਜਿਆਂ ਦੇ ਕੰਮ ਆਵੋ, ਦੂਜਿਆਂ ਦੇ ਕੰਮ ਆਵੋ। ਕੋਈ ਗੱਡਾ ਰੁਕਿਆ ਹੋਇਆ, ਤੁਸੀਂ ਲੰਘ ਰਹੇ ਹੋ ਉੱਥੇ, ਤੁਸੀਂ ਕੀ ਵੇਖਦੇ ਰਹੋਗੇ ਕਿ ਉਹ ਕਿਵੇਂ ਗੱਡਾ ਕੱਢਦਾ, ਜਾਂ ਮਦਦ ਕਰਨ ਦੀ, ਜਾਂ ਘੱਟੋ ਘੱਟ ਪ੍ਰਸ਼ੰਸਾ ਭਰੀਆਂ ਨਜ਼ਰਾਂ ਨਾਲ ਤਾਂ ਵੇਖੋ ਉਹਨੂੰ, ਉਹ ਜਿਹੜਾ ਹਿੰਮਤ ਕਰ ਰਿਹਾ, ਜਿਹੜਾ ਮਿਹਨਤ ਕਰ ਰਿਹਾ। ਸੋ ਜਿਹੜੇ ਲੋਕ ਯਤਨ ਕਰ ਰਹੇ ਹਨ, ਮਿਹਨਤ ਕਰ ਰਹੇ ਹਨ, ਹਾਰਡ ਵਰਕ ਕਰ ਰਹੇ ਹਨ, ਉਹਨਾਂ ਦੀ ਪ੍ਰਸ਼ੰਸਾ ਕਰੋ, ਆਪ ਵੀ ਇਹ ਕਰੋ।
ਬੱਚੇ ਜਿਹੜੇ ਹਨ chadikla ਤੋਂ ਬਿਨਾਂ ਨਹੀਂ ਪਾਲੇ ਜਾ ਸਕਦੇ। ਬੱਚੇ chadikla ਤੋਂ ਬਿਨਾਂ ਪੜ੍ਹਨਗੇ ਨਹੀਂ। ਉਹਨਾਂ ਨੂੰ chadikla ਵਿੱਚ ਰੱਖਣ ਵਾਸਤੇ ਤੁਸੀਂ ਢੁਕਵੀਂ ਖੁਰਾਕ ਦੇਣੀ ਹੈ, ਉਹਨਾਂ ਦਾ ਢੁਕਵਾਂ ਧਿਆਨ ਰੱਖਣਾ, ਉਹਨਾਂ ਨੂੰ ਹੌਸਲਾ ਜਿਹੜਾ ਹੈ ਉਹਨਾਂ ਦਾ ਬਣਾਈ ਰੱਖਣਾ ਹੈਗਾ। chadikla ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ, ਮੈਂ ਜਿਵੇਂ ਕਿਹਾ ਹੈਗਾ ਵੀ ਜੈਕਾਰੇ ਮਾਰਦੇ ਫਿਰੋ ਜਾਂ ਤੁਸੀਂ ਨਾਅਰੇ ਮਾਰਦੇ ਫਿਰੋ। chadikla ਜਿਹੜੀ ਹੈਗੀ ਹੈ ਤੁਹਾਡੇ ਅੰਦਰੋਂ ਪ੍ਰੇਰਨਾ ਜਾਗਣੀ ਚਾਹੀਦੀ ਹੈਗੀ ਹੈ। ਬਹੁਤੇ ਲੋਕ ਇਹ ਚਾਹੁੰਦੇ ਆ ਕਿ ਕੋਈ ਬੰਦਾ ਜਿਹੜਾ ਨਾ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਦੀ ਪ੍ਰਸ਼ੰਸਾ ਕਰਦਾ ਰਹੇ, ਇਸ ਨਾਲ ਉਹ ਮੋਟੀਵੇਟ ਹੁੰਦੇ ਆ। ਇਹ ਬੜਾ ਭੈੜਾ ਤਰੀਕਾ ਹੈਗਾ ਪ੍ਰਸ਼ੰਸਾ। ਤੁਸੀਂ ਭਾਈ ਨਾ ਕੇਵਲ ਆਪਣੀਆਂ ਸਮੱਸਿਆਵਾਂ ਹੱਲ ਕਰਨੀਆਂ, ਹੋਰਾਂ ਦੀਆਂ ਵੀ ਕਰਨੀਆਂ, ਹੋਰਾਂ ਦੀਆਂ ਵੀ ਕਰਨੀਆਂ। ਸੋ ਆਲੇ ਦੁਆਲੇ ਵਿੱਚ ਤੁਸੀਂ ਪਾਪੂਲਰ ਹੋ ਕਿ ਲੋਕ ਤੁਹਾਨੂੰ ਜਾਣਦੇ ਹਨ? ਜੇਕਰ ਤੁਸੀਂ ਹੈਲਪਫੁਲ ਹੋ, ਮਦਦਗਾਰ ਸਾਬਤ ਹੁੰਦੇ ਹੋ, ਤੁਹਾਨੂੰ ਮੈਂ ਕਹਾਂਗਾ ਤੁਹਾਨੂੰ ਸਾਰਾ ਮਹੱਲਾ ਜਾਣਦਾ ਹੋਏਗਾ, ਕਿਉਂਕਿ ਤੁਸੀਂ ਆਪ chadikla ਵਿੱਚ ਨਹੀਂ, ਤੁਸੀਂ ਹੋਰਾਂ ਨੂੰ ਵੀ chadikla ਵਿੱਚ ਲਿਆਉਂਦੇ ਹੋਗੇ। ਜੇਕਰ ਹਰ ਵੇਲੇ ਤੁਸੀਂ ਆਪਣੇ ਦਰਦਾਂ ਦੀਆਂ, ਆਪਣੇ ਦੁੱਖਾਂ ਦੀਆਂ, ਆਪਣੀਆਂ ਬਿਮਾਰੀਆਂ ਦੀਆਂ ਗੱਲਾਂ ਕਰਦੇ ਰਹੋਗੇ, ਕੋਈ ਬੰਦਾ ਤੁਹਾਨੂੰ ਪਸੰਦ ਨਹੀਂ ਕਰੇਗਾ, ਨਾ ਕੋਈ ਤੁਹਾਨੂੰ ਬੁਲਾਏਗਾ, ਨਾ ਕੋਈ ਤੁਹਾਡੇ ਘਰ ਆਏਗਾ। ਕਈ ਬੰਦੇ ਜਿਹੜੇ ਹੁੰਦੇ ਨਾ ਪੰਜ ਸੱਤ ਮਿੰਟ ਤਾਂ ਠੀਕ ਹੁੰਦੇ ਹਨ, ਫਿਰ ਉਹ ਆਪਣੇ ਪੁਰਾਣੇ ਗਿਲੇ ਸ਼ਿਕਵੇ ਲੈ ਬੈਠਦੇ ਹਨ। ਮੇਰੇ ਪਿਤਾ ਜੀ ਨੇ ਮੇਰੇ ਵਾਸਤੇ ਕੁਛ ਨਹੀਂ ਕੀਤਾ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਇਹ ਨਹੀਂ ਕੀਤਾ। ਇਹ ਇੱਕ ਬਿਰਧ ਆਸ਼ਰਮ ਸੀ, ਉਸ ਬਿਰਧ ਆਸ਼ਰਮ ਦੇ ਵਿੱਚ ਜਿੰਨੇ ਬੰਦੇ ਸੀ ਉਹ ਸਾਰੇ ਜਾਂ ਆਪਣੀਆਂ ਨੂੰਹਾਂ ਦਾ ਖੰਡਨ ਕਰਦੇ ਸੀ, ਨਾ ਉਹਨਾਂ ਨੂੰ ਜਾਂ ਉਹਨਾਂ ਨੂੰ ਭੰਡਦੇ ਸੀ ਅਤੇ ਜਾਂ ਆਪਣੇ ਪੁੱਤਰਾਂ ਦੇ ਨੁਕਸ ਕੱਢਦੇ ਸੀ। ਇੱਕ ਨਵਾਂ ਬੰਦਾ ਆਇਆ, ਉਸ ਨੇ ਦੇਖਿਆ, ਉਸ ਨੇ ਉਹਨਾਂ ਨੂੰ ਕਿਹਾ ਕਿ ਮੈਂ ਤਿੰਨ ਚਾਰ ਦਿਨ ਤੋਂ ਇਹੀ ਦੇਖ ਰਿਹਾ, ਸਾਰੇ ਇਹੀ ਗੱਲਾਂ ਕਰ ਰਹੇ ਆ, ਆਪਣੀਆਂ ਨੂੰਹਾਂ ਦੀ ਭੰਡੀ ਕਰਦੇ ਆ ਅਤੇ ਆਪਣੇ ਪੁੱਤਰਾਂ ਨੂੰ ਕੰਡੈਮ ਕਰਦੇ ਹੈਗੇ, ਅਤੇ ਇਹ ਅੱਜ ਤੋਂ ਬੰਦ, ਕੋਈ ਗੱਲ ਕਰਨੀ ਹੈ ਤਾਂ ਕਰੋ। ਉਸ ਤੋਂ ਬਾਅਦ ਤਿੰਨ ਚਾਰ ਦਿਨ ਸਾਰੇ ਚੁੱਪ ਕਰਕੇ ਬਹਿ ਕੇ ਉੱਥੋਂ ਚਲੇ ਜਾਂਦੇ ਸੀਗੇ, ਕਿਉਂਕਿ ਉਹਨਾਂ ਨੂੰ ਹੋਰ ਕੋਈ ਗੱਲ ਹੀ ਨਹੀਂ ਸੀ ਆਉਂਦੀ। chadikla 'ਚ ਹੋਣਾ ਹੀ ਨਹੀਂ ਹੈ, chadikla ਵਿੱਚ ਹੋਰਾਂ ਨੂੰ ਵੀ ਕਰਨਾ ਹੈ, ਹੋਰਾਂ ਨੂੰ ਵੀ ਕਰਨਾ। ਵੈਸੇ ਤਾਂ ਸਿੱਖ ਧਰਮ ਦੇ ਵਿੱਚ chadikla ਜਿਹੜੀ ਹੈ ਉਹ ਇੱਕ ਗੁਰੂ ਸਾਹਿਬ ਨੇ ਹੀ ਸਾਨੂੰ ਵਰਦਾਨ ਦਿੱਤਾ ਹੋਇਆ ਹੈਗਾ। ਮਤਲਬ ਗੁਰੂ ਗੋਬਿੰਦ ਸਿੰਘ ਨੂੰ ਸਾਹਮਣੇ ਰੱਖੋ, ਉਹਨਾਂ ਨੇ ਜੋ ਕੁਰਬਾਨੀਆਂ ਕੀਤੀਆਂ, ਜੋ ਦੁੱਖ ਬਰਦਾਸ਼ਤ ਕੀਤੇ, ਜੋ ਘਾਟੇ ਸਹੇ, ਉਹ ਤੁਹਾਡੇ ਆਪਣੇ ਘਾਟੇ ਜਿਹੜੇ ਹਨ ਕਿ ਉਹਨਾਂ ਘਾਟਿਆਂ ਨਾਲੋਂ ਵੱਡੇ ਹਨ? ਸੋ chadikla ਵਿੱਚ ਰਹੋ, ਆਪਣਾ ਕੰਮ ਕਰੋ, ਆਪਣੀਆਂ ਜ਼ਿੰਮੇਵਾਰੀਆਂ ਨਿਭਾਓ। ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਨਾਲ ਤੁਹਾਡੇ ਵਿੱਚ ਜਿਹੜੀ ਭਾਵਨਾ ਪੈਦਾ ਹੋਏਗੀ ਉਹੀ chadikla ਹੈ, ਉਸੇ ਨੂੰ chadikla ਕਹਿੰਦੇ ਹਨ। ਕਦੇ ਵੀ ਕਿਸੇ ਤੋਂ ਵੀ ਤਰਸ ਦੀ ਆਸ ਨਾ ਰੱਖੋ।
ਹਮਦਰਦੀ ਤੁਹਾਡੇ ਵਾਸਤੇ ਨਹੀਂ ਹੈ, ਹਮਦਰਦੀ ਉਹ ਹੈ ਜਿਹੜੀ ਤੁਸੀਂ ਲੋਕਾਂ ਨੂੰ ਦੇਣੀ ਹੈਗੀ ਹੈ। ਕਈ ਵਾਰੀ ਹੌਸਲਾ ਹੀ ਚਾਹੀਦਾ ਹੁੰਦਾ ਬੰਦੇ ਨੂੰ, ਉਹ ਹੌਸਲੇ ਦੇ ਨਾਲ ਹੀ ਉਹ ਬਲਵਾਨ ਹੋ ਜਾਂਦਾ, ਉਹ ਕਾਮਯਾਬ ਹੋ ਜਾਂਦਾ ਹੈਗਾ। ਸੋ ਅਧਿਆਪਕ ਜਿਹੜੇ, ਚੰਗਾ ਅਧਿਆਪਕ ਉਹ ਹੁੰਦਾ ਜਿਹੜੇ ਵਿਦਿਆਰਥੀਆਂ ਦੇ ਵਿੱਚ ਹੌਸਲਾ ਪੈਦਾ ਕਰਦਾ, ਉਹਨਾਂ ਦੇ ਵਿੱਚ ਸਵੈ ਵਿਸ਼ਵਾਸ ਪੈਦਾ ਕਰਦਾ ਕਿ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਇੱਕ ਸਾਡੇ ਨਾਲ ਇੱਕ ਸਾਡਾ ਜਮਾਤੀ ਸੀ, ਉਹ ਉਹਦੇ ਫਾਦਰ ਜਿਹੜੇ ਸੀਗੇ ਉਹ ਰੇਹੜੀ ਲਾਉਂਦੇ ਸੀਗੇ ਹਸਪਤਾਲ ਦੇ ਬਾਹਰ, ਅਤੇ ਉਹਨੇ ਵੀ ਦਸਵੀਂ ਕਰਕੇ ਉੱਥੇ ਰੇਹੜੀ 'ਤੇ ਜਾਣ ਲੱਗ ਪਿਆ। ਉਹ ਟੀਚਰ ਜਿਹੜਾ ਸੀ ਉਹਦੇ ਘਰ ਗਿਆ, ਉਹਦੇ ਘਰ ਜਾ ਕੇ ਉਸ ਦੇ ਵੱਡੇ ਭਰਾ ਨੂੰ, ਫਾਦਰ ਨੂੰ ਨਹੀਂ, ਵੱਡੇ ਭਰਾ ਨੂੰ ਕਿਹਾ ਕਿ ਇਹ ਬੱਚਾ ਲਾਇਕ ਹੈ, ਇਸ ਨੂੰ ਰੇਹੜੀ 'ਤੇ ਨਾ ਲਾਓ, ਇਸ ਨੂੰ ਅੱਗੋਂ ਪੜ੍ਹਾਓ। ਉਹ ਉਹਨੇ ਪੜ੍ਹਾਉਣ ਲੱਗ ਪਏ, ਕਿਉਂਕਿ ਉਹ ਹਸਪਤਾਲ ਦੇ ਸਾਹਮਣੇ ਰੇਹੜੀ ਲਾਉਂਦੇ ਸੀ ਅਤੇ ਉਹ ਜਦੋਂ ਬਣਨ ਵਾਲੇ ਡਾਕਟਰਾਂ ਨੂੰ ਚਿੱਟੇ ਕੋਟਾਂ ਵਿੱਚ ਵੇਖਦਾ ਸੀ, ਉਹਦੇ ਵਿੱਚ ਵੀ ਇੱਛਾ ਪੈਦਾ ਹੁੰਦੀ ਸੀ ਕਿ ਮੈਂ ਵੀ ਇਹ ਚਿੱਟਾ ਕੋਟ ਪਾ ਕੇ ਜਿਹੜਾ ਹੈ ਹਸਪਤਾਲ ਦੇ ਵਿੱਚ ਲੋਕਾਂ ਦਾ ਇਲਾਜ ਕਰਾਂ। ਉਸ chadikla ਦੀ ਭਾਵਨਾ ਦੇ ਨਾਲ ਹੀ ਉਹ ਡਾਕਟਰ ਬਣ ਗਿਆ ਅਤੇ ਉਸ ਨੇ ਡਾਕਟਰ ਬਣ ਕੇ ਆਪਣੇ ਸਾਰੇ ਰਿਸ਼ਤੇਦਾਰਾਂ ਦਾ ਕਾਇਆ ਕਲਪ ਕਰ ਦਿੱਤਾ। ਉਹਨਾਂ ਨੂੰ ਦੱਸਿਆ ਵੀ ਜ਼ਿੰਦਗੀ ਕੀ ਹੁੰਦੀ ਹੈ, ਉਹਨੇ ਪੜ੍ਹਾਈ ਦੀ ਇੰਪੋਰਟੈਂਸ ਦੱਸੀ। ਸੋ chadikla ਵਿੱਚ ਰਹੋਗੇ ਜਿੰਨਾ ਚਿਰ ਪੜ੍ਹਦੇ ਰਹੋਗੇ, ਜਿੰਨਾ ਚਿਰ ਕਾਮਯਾਬ ਰਹੋਗੇ, ਜਿੰਨਾ ਚਿਰ ਕਾਮਯਾਬ ਹੁੰਦੇ ਰਹੋਗੇ। ਕਾਮਯਾਬੀ ਦੀ ਭਾਵਨਾ ਜਾਂ ਕਾਮਯਾਬੀ ਦਾ ਐਕਸਪੀਰੀਅੰਸ chadikla ਵਿੱਚ ਰੱਖਦਾ।